ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਂ ਤਾਂ ਸੰਗਤ ਦਾ ਧਿਆਨ ਚੁੱਕ ਗਿਆ, ਫਤਿਹ ਫਤਿਹ, ਜਾਂ ਥੱਕ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਕਤੀ ਹੈ ਏਕਤਾ 'ਚ, ਸ਼ਕਤੀ ਹੈ ਜੋਸ਼ 'ਚ। ਇਕੱਠਾ ਸ਼ਕਤੀ ਨਹੀਂ ਹੁੰਦੀ, ਸ਼ਕਤੀ ਉਸ 'ਚ ਹੁੰਦੀ ਹੈ ਜੋ ਇਮਾਨਦਾਰੀ ਦੇ ਵਿੱਚ ਜਿਤਨੇ ਬੰਦੇ ਹੋਣ ਉਹਨਾਂ 'ਚ ਏਕਤਾ ਤੇ ਜੋਸ਼ ਹੋਵੇ। ਇਸ ਕਰਕੇ ਇਸ ਤਰ੍ਹਾਂ ਜੇ ਆਪਾਂ ਕਾਨਫਰੰਸ ਕਰਦੇ ਆ, ਮੈਂ ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦਾ। ਜਿਵੇਂ ਅੱਜ ਮੀਂਹ ਦਾ ਮੌਸਮ ਸੀ, ਤੁਸੀਂ ਸੰਤਾਂ ਜੀ ਦੇ ਸਤਿਕਾਰ 'ਚ ਤੇ ਪਾਰਟੀ ਦੇ ਸੁਨੇਹੇ ਤੇ ਸਵੇਰ ਗਿਆਰਾਂ ਵਜੇ ਤੋਂ ਸਾਰੇ ਇੱਥੇ ਜੁੜੇ ਹੋਏ ਹੋ, ਲੰਬੀ ਦੇਰ ਤੋਂ ਬੈਠੇ ਹੋ। ਟਾਈਮ ਤੁਹਾਡਾ ਮੈਂ ਨਹੀਂ ਲਵਾਂਗਾ, ਕਿਉਂਕਿ ਮੈਥੋਂ ਪਹਿਲਾਂ ਵੀ ਬਹੁਤ ਗੱਲਾਂ ਵੱਖ-ਵੱਖ ਕਹੀਆਂ ਗਈਆਂ। ਮੈਥੋਂ ਬਾਅਦ ਦੋਨੋਂ ਪ੍ਰਧਾਨ ਜੀਆਂ ਨੇ ਬੋਲਣਾ, ਤੇ ਜਦੋਂ ਪ੍ਰਧਾਨ ਜੀ ਬੋਲਣਗੇ ਤੇ ਅਸੀਂ ਕਿਹੜਾ ਉਸ ਤੋਂ ਕੋਈ ਵੱਖ ਰਹਿ ਗਏ। ਮੈਂ ਸਿਰਫ ਦੋ ਤਿੰਨ ਗੱਲਾਂ ਹੀ ਕਰਨੀਆਂ ਨੇ, ਟਾਈਮ ਘੱਟ ਤੋਂ ਘੱਟ ਕੋਸ਼ਿਸ਼ ਕਰਾਂਗਾ ਲਵਾਂਗਾ ਕਿ ਵੀਰੋ, ਇਹ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਹੈ, ਇਹ ਸ਼ਹੀਦਾਂ ਦੀ ਮਹਾਨ ਧਰਤੀ ਹੈ, ਆਪਾਂ ਇਹਨਾਂ ਦੇ ਪੈਰ ਵਰਗੇ ਵੀ ਨਹੀਂ। ਤੇ ਗੁਰੂ ਤਾਂ ਬਹੁਤ ਉੱਚੇ, ਗੁਰੂ ਤਾਂ ਇਕੱਲਾ ਗੁਰੂ ਹੀ ਹੈ, ਬਾਕੀ ਤਾਂ ਸਭ ਆਮ ਸੰਗਤ ਹੈ। ਤੇ ਜੇ ਗੁਰੂ ਤੇਗ ਬਹਾਦਰ ਜੀ ਦੇ ਖਿਲਾਫ ਬਾਈ ਮੰਜੀਆਂ ਦਿੱਲੀ ਦੇ ਹਾਕਮ ਢਹਾ ਸਕਦੇ, ਆਪਾਂ ਕੌਣ ਆ? ਕਦੇ ਇਹਨੂੰ ਸੋਚਿਆ ਕਰੋ। ਫਿਰ ਦੂਸਰਾ ਪੁਆਇੰਟ, ਘੱਲੂਘਾਰਾ ਹੋਇਆ ਕੁੱਪਰੀੜੇ ਦਾ, ਸੱਠ ਹਜ਼ਾਰ ਚੋਂ ਤੀਹ ਹਜ਼ਾਰ ਰਹਿ ਗਏ। ਕਹਿੰਦੇ ਬਈ ਜਿਹੜਾ ਕੱਚਾ ਪਿੱਲਾ ਸੀ ਢਹਿ ਗਿਆ ਤੇ ਅਸਲੀ ਅਸਲੀ ਰਹਿ ਗਿਆ। ਅਸਲੀ ਆ ਬੈਠੇ ਹੋ ਜਿਹੜੇ ਮਲਾਈਆਂ ਖਾਣ ਵਾਲੇ ਆਸੇ ਪਾਸੇ ਨੇ। ਕਦੇ ਵੀ ਕੌਮ 'ਚ ਲੜਾਈ ਹੋਈ ਹੈ, ਆਜ਼ਾਦੀ ਦੀ ਲੜਾਈ ਹੋਈ ਹੈ, ਲੰਬੀ ਹਿਸਟਰੀ ਨਹੀਂ ਮੈਂ ਗੱਲ ਕਰਨੀ, ਮੈਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਤੁਹਾਨੂੰ ਇਹ ਇਤਿਹਾਸਕ ਕਹਿਣੀਆਂ ਨੇ, ਨਵੀਂ ਪੀੜ੍ਹੀ ਨੂੰ ਕਹਿਣੀਆਂ ਨੇ। ਓਨਾ ਚਿਰ ਅਕਾਲੀ ਅਕਾਲੀ ਬਣ ਨਹੀਂ ਸਕਦਾ ਜਿੰਨਾ ਚਿਰ ਗੁਰੂਆਂ ਦਾ ਇਤਿਹਾਸ ਨਾ ਪੜ੍ਹੋ। ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਵੱਡੀ ਕਿਰਪਾ ਹੈ, ਜੇ ਪੜ੍ਹ ਲਏ ਧੰਨ ਹੈ, ਜਿਸ ਤੇ ਗੁਰੂ ਕਿਰਪਾ ਕਰੇ ਉਹੀ ਸਾਰਾ ਪਾਠ ਕਰ ਸਕਦਾ ਹੈ। ਲੇਕਿਨ ਜੇ ਗੁਰੂਆਂ ਦੀਆਂ ਜੀਵਨੀਆਂ ਵੀ ਪੜ੍ਹ ਲਓ, ਫਿਰ ਬਾਹਰ ਬੰਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹ ਲਓ, ਬੰਦਾ ਬਹਾਦਰ ਹਿਸਟਰੀ ਪੜ੍ਹ ਲਓ, ਤੇ ਫਿਰ ਚਾਰ ਸਾਹਿਬਜ਼ਾਦਿਆਂ ਦੀ ਹਿਸਟਰੀ ਪੜ੍ਹ ਲਓ, ਉਦੋਂ ਬਾਅਦ ਅਕਾਲੀ ਮੋਰਚਾ ਦਾ ਇਹ ਚਾਰ ਪੰਜ ਗੱਲਾਂ ਕੱਢ ਲਓ। ਜਿਹਨੇ ਪੜ੍ਹ ਲਈਆਂ ਉਹ ਅਕਾਲੀ ਕਦੇ ਗੁੱਸੇ ਨਹੀਂ ਹੋਏਗਾ, ਅਕਾਲੀ ਕਦੇ ਭੱਜੇਗਾ ਨਹੀਂ ਤਾਂ ਜਦੋਂ ਲੜਾਈ ਹੋਏਗੀ। ਨਹੀਂ ਵੀਰੋ, ਦੋ ਕਿਸਮ ਦੇ ਅਕਾਲੀ ਹੈ। ਪਹਿਲਾਂ ਤਾਂ ਸੀ ਇਕੱਲੇ ਕੁਰਬਾਨੀਆਂ ਵਾਲੇ, ਜਦੋਂ ਤੋਂ ਰਾਜ ਆਉਣ ਲੱਗ ਗਿਆ ਕੁਛ ਰਾਜ ਗੱਦੀ ਵਾਲੇ ਆ ਗਏ। ਮੈਂ ਕਿਸੇ ਦਾ ਨਾਂ ਨੂੰ ਨਹੀਂ ਲੈਣਾ, ਨਾ ਮੈਂ ਕਿਸੇ ਨੂੰ ਮਾੜਾ ਕਹਿਣਾ, ਅਸੀਂ ਪਤਾ ਨਹੀਂ ਕਿੰਨੇ ਕੁ ਮਾੜੇ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਲੇਕਿਨ ਮੈਂ ਇੰਨੀ ਜ਼ਰੂਰ ਕਹਿਣਾ ਕਿ ਵੀਰੋ, ਅੱਜ ਅਕਾਲੀ ਦਲ ਮਾੜਾ ਹੋ ਗਿਆ। ਜਦੋਂ ਤਾਂ ਸਾਨੂੰ ਟਿਕਟਾਂ ਮਿਲੀ ਗਈਆਂ, ਹਰੇ ਹੋਏ ਵਜ਼ੀਰ ਬਣੀ ਗਏ, ਭਾਵੇਂ ਕੋਈ ਜਿੱਤਿਆ ਹਰਿਆ, ਸਾਰਾ ਸਾਰਾ ਟੱਬਰ ਵਜ਼ੀਰ ਬਣੀ ਗਿਆ, ਸਾਰੇ ਸਾਰੇ ਟੱਬਰ ਚੋਣਾਂ ਲੜੀ ਗਏ, ਅਸੀਂ ਸਾਰੇ ਚੰਗੇ। ਜਿੱਦਣ ਲੱਗਿਆ ਵੀ ਅੱਜ ਤਾਂ ਕਮਜ਼ੋਰੀ ਆ ਗਈ, ਹੁਣ ਤਾਂ ਲੜਾਈ ਲੜਨੀ ਪਊ, ਮਲਾਈ ਤਾਂ ਹੈ ਨਹੀਂ, ਹੁਣ ਤਾਂ ਲਾਲ ਮਿਰਚ ਖਾਣੀ ਪਊ, ਤੇ ਅਸੀਂ ਕਹਿੰਦੇ ਹਾਂ ਬਹੁਤ ਮਾੜਾ ਅਕਾਲੀ ਦਲ, ਉਹ ਤੋਂ ਕੋਈ ਮਾੜਾ ਹੀ ਨਹੀਂ ਬੰਦਾ। ਉਹ ਭਲੇ ਮਾਨਸੋ, ਅਕਾਲੀ ਦਲ ਤਾਂ ਨਾ ਨਿੰਦੋ, ਇਹ ਤਾਂ ਕੌਮ ਦੀ ਮਾਂ ਪਾਰਟੀ ਹੈ। ਔਰ ਸਾਡੇ ਬਜ਼ੁਰਗਾਂ ਨੇ ਆਏ ਨਹੀਂ ਬਣਿਆ ਅਕਾਲੀ ਦਲ। ਇਹ ਜਿਹੜੇ ਪੰਜ ਸਾਲ ਮੋਰਚੇ ਚੱਲੇ ਉੱਨੀ ਸੌ ਵੀਹ ਤੋਂ ਪੱਚੀ ਤੱਕ, ਉਹ ਪੰਜ ਸਾਲ ਮੋਰਚਿਆਂ 'ਚ ਘੱਟੋ ਘੱਟ ਸੱਤ ਸੌ ਦੇ ਕਰੀਬ ਬੰਦਾ ਸ਼ਹੀਦ ਹੋਇਆ। ਪਹਿਲਾਂ ਨਨਕਾਣਾ ਸਾਹਿਬ ਦੀ ਧਰਤੀ ਤੇ ਇਕੱਠਾ ਡੇਢ ਸੌ ਸ਼ਹੀਦ ਹੋਇਆ। ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਸਿੰਘਾਂ ਨੂੰ ਹਦਾਇਤ ਸੀ ਕਿ ਕਿਤੇ ਹੱਥ ਨਹੀਂ ਚੱਕਣਾ, ਡਾਂਗ ਵੱਜੇ, ਘੋੜਾ ਉੱਤੇ ਚੜ੍ਹ ਜੇ, ਬਾਲਾਂ ਤੋਂ ਘੜੀਸ ਲੈਣ, ਅੱਗੋਂ ਹੱਥ ਨਹੀਂ ਚੱਕਣਾ। ਇੱਕ ਜਵਾਨ ਸੀ ਛੇ ਫੁੱਟ ਤੋਂ ਜ਼ਿਆਦਾ, ਸਵਾ ਛੇ ਫੁੱਟਾ, ਅੰਗਰੇਜ਼ ਸਿਪਾਹੀ ਸੀ, ਕੁੱਟ ਕੇ ਉਹ ਥੱਲੇ ਸਿੱਟਤਾ। ਥੱਲੇ ਸਿੱਟਦਾ ਦਾ ਵੱਡੇ ਬਹਾਦਰ ਕਹਾਉਂਦੇ ਨੇ ਸਿੱਖ, ਦੇਖ ਕੇ ਹੁਣ ਉੱਠ, ਹੁਣ ਕਿਉਂ ਪਏ ਰੋਈ ਜਾਂਦੇ ਹੋ? ਉੱਠਿਆ, ਉੱਠ ਕੇ ਆਂਹਦਾ ਉਹ ਸੁਣ ਲਾ, ਮੇਰੇ ਜਥੇਦਾਰ ਦਾ ਹੁਕਮ ਹੈ, ਪਰਨ ਕਰਕੇ ਤੋਰਿਆ, ਮੇਰੇ ਜਥੇਦਾਰ ਤੋਂ ਖਵਾ ਦੇ, ਦੋ ਪਾੜਾਂ ਨਾਲ ਤੈਨੂੰ ਕਰ ਦਿਆਂ ਤੇ ਤੂੰ ਮੈਨੂੰ ਸਿੰਘ ਹੀ ਆਖੇਗਾ। ਕੰਬ ਕੇ ਪਿੱਛੇ ਹਟ ਗਿਆ। ਇਹ ਮੈਂ ਨਹੀਂ ਕਹਿੰਦਾ, ਇਹ ਅੰਗਰੇਜ਼ ਦੀ ਹਿਸਟਰੀ ਕਹਿ ਰਹੀ ਹੈ, ਅੰਗਰੇਜ਼ ਲਿਖਦਾ ਲਿਖਾਰੀ ਇਹ। ਤੇ ਜੈਤੋ ਦੇ ਮੋਰਚੇ ਦੇ ਵਿੱਚ ਜਿਹੜਾ ਆਖਰੀ ਮੋਰਚਾ ਹੋਇਆ, ਪੰਜ ਪੰਜ ਬੰਦਿਆਂ ਦੇ ਜਥੇ ਹੁੰਦੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇੱਕ ਬੀਬੀ ਗੋਹੇ ਦਾ ਬੱਠਲ ਲਈ ਜਾਂਦੀ ਸੀ, ਕੁਛੜ ਬੱਚਾ ਸੀ, ਕਹਿੰਦੇ ਆਹ ਕੀ ਕਰਦੇ ਨੇ, ਇਹ ਕੀ ਗੱਲ ਹੈ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਊ, ਉੱਥੇ ਜਾਂਦੇ ਨੇ। ਸਿੱਟਿਆ ਬੱਠਲ, ਨਾਲ ਰਲ ਗਈ। ਉਹ ਬੀਬੀ ਤੂੰ ਕੀ ਕਰਨ ਆਈ ਹੈ, ਉੱਥੇ ਗੋਲੀ ਚੱਲੂ, ਤੈਨੂੰ ਤਾਂ ਘਰੇ ਵੀ ਨਹੀਂ ਪਤਾ। ਕਹਿੰਦੀ ਗੋਲੀ ਚੱਲੂ ਫਿਰ ਤੁਸੀਂ ਖਾਓਗੇ, ਮੈਂ ਨਹੀਂ ਖਾ ਸਕਦੀ। ਮੂਹਰੇ ਪੰਜਾਂ ਦੇ ਪਹਿਲਾਂ ਚ ਨਾਲ ਬਰਾਬਰ ਝੰਡਾ ਫੜ ਲਿਆ, ਗੋਲੀ ਚੱਲੀ ਉੱਤੋਂ ਟਿੱਬੀ ਸਾਹਿਬ ਤੋਂ ਉੱਚਾ ਉਹ ਗੁਰਦੁਆਰਾ ਸਾਹਿਬ, ਅੱਜ ਵੀ ਜਾ ਕੇ ਦੇਖੋ। ਬੱਚੇ ਦੇ ਲੱਗੀ, ਬੱਚਾ ਸ਼ਹੀਦ ਹੋ ਗਿਆ। ਅੱਧੀ ਚੁੰਨੀ ਪਾੜੀ ਉੱਤੇ ਪਾ ਕੇ ਤੇ ਝੰਡਾ ਚੱਕ ਕੇ ਤੁਰ ਪਈ। ਪਿੱਛੇ ਪਾਦਰੀ ਬੈਠਾ ਦੁਰਾਬੀ ਨਾਲ ਦੇਖ ਰਿਹਾ ਸੀ, ਉਹ ਕਹਿੰਦਾ ਉਹ ਬੰਦ ਕਰੋ, ਇਸ ਕੌਮ ਨੂੰ ਕੌਣ ਹਰਾ ਦੂ ਜਿਸ ਕੌਮ ਦੀਆਂ ਬੀਬੀਆਂ ਬੱਚੇ ਤੇ ਕੱਫਣ ਪਾ ਕੇ ਅੱਗੇ ਝੰਡਾ ਚੱਕ ਕੇ ਤੁਰ ਸਕਦੀਆਂ ਨੇ, ਬੰਦ ਕਰੋ ਗੋਲੀ, ਇਹ ਕੌਮ ਨੂੰ ਕੋਈ ਹਰਾ ਨਹੀਂ ਸਕਦਾ। ਉਹ ਆਖਰੀ ਮੋਰਚਾ ਸੀ, ਉਹਨਾਂ ਮੋਰਚਿਆਂ ਚੋਂ ਅਕਾਲੀ ਦਲ ਨਿਕਲਿਆ ਹੋਇਆ। ਔਰ ਡਾਂਗਾਂ ਖਾਂਦੇ, ਫੱਟੜ ਹੁੰਦੇ, ਸ਼ਹਾਦਤਾਂ ਦੇ ਕੇ ਅਕਾਲੀ ਦਲ ਬਣਿਆ। ਅਕਾਲੀ ਦਲ ਮਲਾਈਆਂ ਵਾਸਤੇ ਨਹੀਂ ਇਕੱਲਾ ਬਣਿਆ। ਅੱਜ ਲੋੜ ਹੈ, ਅੱਜ ਅਕਾਲੀ ਦਲ ਮਾੜਾ, ਅਸੀਂ ਚੰਗੇ ਆ। ਸੋ ਵੀਰੋ, ਇੱਕ ਤਾਂ ਮੈਂ ਇਹ ਕਹਿਣੀ ਚਾਹੁੰਦਾ, ਮੈਂ ਮੇਰੇ ਸਾਥੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਘੱਟ ਤੋਂ ਘੱਟ ਆਪਾਂ ਆਪਣਾ ਕਹੀਏ ਕਿ ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਜੋ ਸਾਨੂੰ ਕਹਿੰਦਾ ਕਹੀ ਜਾਵੇ। ਸਾਡੀ ਡਿਊਟੀ ਹੈ ਜੋ ਗੁਰੂ ਕਿਰਪਾ ਕਰੇ ਸਾਥੋਂ ਸੇਵਾ ਕਰਾਵੇ ਪੰਥ ਦੀ, ਅਸੀਂ ਉਨੀ ਕੁ ਸੇਵਾ ਕਰ ਸਕੀਏ, ਉਹ ਸ਼ਕਤੀ ਦੇਵੇ। ਇਹ ਮੰਗੀਏ ਗੁਰੂ ਤੋਂ, ਉਹ ਗੁਰੂ ਦੇ ਹੱਥਾਂ ਸਾਰੀਆਂ ਸ਼ਕਤੀਆਂ, ਬੰਦੇ ਦੇ ਹੱਥ ਕੁਛ ਨਹੀਂ। ਬੰਦਾ ਕਿਸੇ ਵੇਲੇ ਵੀ ਡੋਲ ਸਕਦਾ ਹੈ।
ਇਸ ਕਰਕੇ ਵੀਰੋ, ਮੇਰੀ ਤੁਹਾਨੂੰ ਬੇਨਤੀ ਹੈ, ਨਾ ਤਾਂ ਮੈਂ ਜਾਣਾ ਕਿ ਭਗਵੰਤ ਮਾਨ ਕੀ ਕਹਿੰਦਾ ਚੁਟਕਲਿਆਂ ਦੀ ਸਰਕਾਰ ਵਾਲਾ, ਨਾ ਮੈਂ ਕਹਿਣਾ ਕਾਂਗਰਸ ਕੀ ਕਰ ਗਈ ਹੈ, ਤੇ ਨਾ ਮੈਂ ਕਹਿਣਾ ਇਹ ਭਰਾ ਸਾਨੂੰ ਜਿਹੜੇ ਬਾਈ ਮੰਜੀਆਂ ਡਾਹੀ ਬੈਠੇ ਨੇ ਕੀ ਕਹਿੰਦੇ ਨੇ। ਮੈਂ ਤਾਂ ਕਹਿਣਾ ਕਿ ਆਓ ਤੁਸੀਂ ਉਹ ਬਹਾਦਰ ਹੋ ਜਿਹੜੇ ਜਿਵੇਂ ਕੁੱਪ ਹੀੜੇ ਤੋਂ ਤੀਹ ਹਜ਼ਾਰ ਬੱਚਾ ਸੀ ਨਾ, ਤੁਸੀਂ ਉਹ ਹੋ ਜਿਹੜੇ ਇੰਨਾ ਕਾਨਫਰੰਸਾਂ ਚਾਹੁੰਦੇ ਹੋ। ਕਾ ਬਾਬੇ ਬਕਾਲੇ ਦੇਖ ਲੈਂਦੇ ਕਿੰਨੀ ਸੰਗਤ ਸੀ। ਈਸੜੂ ਸ਼ਹੀਦ ਜਿਹੜਾ ਹੋਇਆ ਕਰਨ ਸਰਦਾਰ ਕਰਨੈਲ ਸੋਂ, ਹੁਣ ਤਾਂ ਮੈਂ ਕਈ ਥਾਂ ਤੇ ਛੱਡ ਦਿੰਦਾ ਸਫ਼ਰ ਤੋਂ ਕਰਕੇ, ਬਾਦਲ ਸਾਹਿਬ ਨਾਲ ਹਮੇਸ਼ਾ ਅਸੀਂ ਇਕੱਠੇ ਜਾਂਦੇ, ਉੱਥੇ ਤਿੰਨ ਸੌ, ਪੰਜ ਸੌ, ਸੱਤ ਸੌ ਬੰਦਾ ਹੁੰਦਾ। ਪਹਿਲੀ ਵਾਰ ਚਾਰ ਹਜ਼ਾਰ ਦੇ ਕਰੀਬ ਉੱਥੇ ਸੀ। ਬਾਬੇ ਬਕਾਲੇ ਤੇ ਜਿਹੜੇ ਵੇਲੇ ਅਸੀਂ ਜਾਂਦੇ ਉਸ ਤੋਂ ਵੀ ਵੱਧ ਇਕੱਠ ਸੀ। ਮੈਂ ਨਹੀਂ ਜਾ ਸਕਿਆ ਕੱਲ੍ਹ, ਸਿਰਫ ਸਫ਼ਰ ਤੋਂ ਡਰਦਾ ਕਿ ਅੱਜ ਇੱਥੇ ਆਉਣਾ ਸੀ ਤੇ ਇੱਥੇ ਵੀ ਲੇਟ ਹੋ ਗਏ। ਸੋ ਮੇਰੀ ਹੁਣ ਤੁਹਾਨੂੰ ਬੇਨਤੀ ਹੈ ਕਿ ਕੋਈ ਗੱਲ ਨਹੀਂ, ਘਬਰਾਇਓ ਨਾ। ਜੇ ਕੋਈ ਅਮੀਰ ਆਦਮੀ ਬੱਸਾਂ ਤੇ ਲੈ ਜਾਵੇ, ਸਾਰੀਆਂ ਸਰਕਾਰਾਂ ਇੱਕ ਪਾਸੇ ਲੱਗੀਆਂ ਨੇ ਅਕਾਲੀ ਦਲ ਨੂੰ ਬਦਨਾਮ ਕਰਨ, ਜਿਵੇਂ ਰਾਹੁਲ ਗਾਂਧੀ ਤੇ ਪੰਦਰਾਂ ਸਾਲ ਲੱਗੇ ਰਹੇ ਸਾਰੇ, ਉਹ ਸਾਰਿਆਂ ਦੇ ਨਾਲ ਅੜ ਕੇ ਅੜ ਕੇ ਖੜ ਗਏ। ਐਵੇਂ ਜੇਕਰ ਪ੍ਰਧਾਨ ਸਾਹਿਬ sukhbirsinghbadal ਦੇ ਮਗਰ ਕਿਉਂ ਪਏ ਹੋਏ ਨੇ? ਜਿਸ ਬੰਦੇ ਦੇ ਕੋਲੇ ਤਾਕਤ ਨਹੀਂ ਹੁੰਦੀ ਉਹਦਾ ਕੋਈ ਨਾਂ ਨਹੀਂ ਲੈਂਦਾ। ਮੋਦੀ ਨੂੰ ਕਿਉਂ ਗਾਲਾਂ ਨਿਕਲਦੇ ਨੇ? ਪ੍ਰਧਾਨ ਮੰਤਰੀ ਹੈ। ਇਹਨਾਂ ਨੂੰ ਕਿਉਂ? ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਿਹੜੀਆਂ ਸੂਬਾਈ ਪਾਰਟੀਆਂ ਹੁੰਦੀਆਂ ਨੇ ਕਿ ਵੀ ਝਗੜੇ ਪੈਦਾ ਹੋ ਜਾਂਦੇ ਨੇ। ਇੱਥੇ ਝਗੜਾ ਕਿਉਂ ਪੈਦਾ ਹੋਇਆ? ਸਾਰਿਆਂ ਨੇ ਮੰਨ ਲਿਆ, ਕੌਮ ਨੇ ਮੰਨ ਲਿਆ, ਤਾਂ ਦਿੱਲੀ ਦੇ ਹੌਲ ਪੈਣ ਲੱਗ ਗਏ। ਇਹ ਤਾਂ ਅਕਾਲੀ ਦਲ ਤਾਂ ਫੇਰ ਚੜ੍ਹਦੀ ਕਲਾ ਜਾਊਗਾ, ਤਾਂ ਏਕਤਾ ਹੀ ਤੇ ਤੁਰੀ ਆਉਂਦੀ ਹੈ। ਤੇ ਫਿਰ ਦਿੱਲੀ ਵੀ ਲੱਗ ਗਈ, ਆਹ ਚੁਟਕਲੇ ਵਾਲੇ ਵੀ ਲੱਗ ਗਏ, ਸਾਰੇ ਇਕੱਠੇ ਹੋ ਕੇ ਪੈ ਗਏ ਨੇ ਤੇ ਸਾਰੇ ਹੀ ਖੋਟ ਸੁਖਬੀਰ ਦੇ ਜੁੰਮੇ ਲਾਉਣ ਲੱਗ ਗਏ। ਕੋਈ ਨਹੀਂ, ਗੁਰੂ ਕਿਰਪਾ ਕਰੂ। ਉਹਨਾਂ ਕਹਿ ਤਾ ਗੁਰੂ ਮਹਾਰਾਜ ਮੈਥੋਂ ਮਾੜਾ ਕੋਈ ਨਹੀਂ, ਬਖਸ਼ ਦੇ ਮੈਨੂੰ। ਤੇ ਫਿਰ ਜਦੋਂ ਗੁਰੂ ਅੱਗੇ ਤੁਸੀਂ ਬਖਸ਼ਾ ਬਖਸ਼ੀਸ਼ ਮੰਗ ਲਓ ਤੇ ਗੁਰੂ ਬਖਸ਼ਣ ਵਾਲਾ ਹੈ, ਇਹ ਗੁਰੂ ਸਜ਼ਾ ਦੇਣ ਵਾਲਾ ਨਹੀਂ। ਮੈਂ ਕੱਲ੍ਹ ਹੀ ਕਥਾ ਤੁਸੀਂ ਵੀ ਸੁਣਦੇ ਹੋਵੋਗੇ, ਉੱਥੋਂ ਆ ਰਹੀ ਸੀ ਆਪਣੇ ਹਰਿਮੰਦਰ ਸਾਹਿਬ ਤੋਂ, ਉਹ ਸੀ ਕਿ ਨੜਿਨਵੇਂ ਸਾਲ ਦੀ ਉਮਰ 'ਚ ਇੱਕ ਸੰਤ ਜਾਣ ਲੱਗਿਆ, ਬੇਸਵਾ ਦੇ ਕੋਲੇ ਗਿਆ ਸੀ। ਬੇਸਵਾ ਨੂੰ ਆਂਹਦਾ ਤੇਰੀ ਦਾੜ੍ਹੀ ਕੁੱਤੇ ਦੀ ਪੂਛ ਵਰਗੀ ਹੈ। ਉਹ ਜਦੋਂ ਜਾਣ ਲੱਗਿਆ ਉਹਨੂੰ ਸੱਦ ਲਿਆ, ਕਹਿੰਦੇ ਮੈਂ ਤਾਂ ਤੁਹਾਨੂੰ ਰੋਜ਼ ਗਾਲਾਂ ਦਿੰਦੀ ਸੀ, ਤੁਸੀਂ ਮੈਨੂੰ ਕਿਉਂ ਸੱਦਿਆ ਇਸ ਵੇਲੇ? ਕਹਿੰਦੀ ਭਾਈ ਤਾਂ ਸੱਦਿਆ, ਮੇਰੇ ਨੜਿਨਵੇਂ ਸਾਲ ਪੂਰੇ ਹੋ ਗਏ, ਮੈਂ ਪ੍ਰਮਾਤਮਾ ਦੇ ਚਰਨਾਂ 'ਚ ਜਾਣ ਲੱਗਿਆ, ਮੈਨੂੰ ਐ ਸੀ ਕਿਤੇ ਡੋਲ ਨਾ ਜਾਵਾਂ, ਹੁਣ ਮੈਂ ਉਹਦੇ ਕੋਲੇ ਚੱਲਿਆ, ਮੈਂ ਡੋਲਦਾ ਨਹੀਂ, ਹੁਣ ਮੈਂ ਕਹਿਣਾ ਇਹ ਮੇਰੀ ਦਾੜ੍ਹੀ ਪਵਿੱਤਰ ਹੈ, ਇਹ ਪੂਛ ਨਹੀਂ, ਕਿਉਂਕਿ ਮੈਂ ਹੁਣ ਗੁਰੂ ਦੇ ਚਰਨਾਂ 'ਚ ਇਹਨੂੰ ਸਾਫ਼ ਲੈ ਕੇ ਚੱਲਿਆ ਦਾੜ੍ਹੀ ਨੂੰ। ਇਸ ਕੇ ਪਤਾ ਨਹੀਂ ਕਦੋਂ ਇਨਸਾਨ ਡੋਲ ਜਾਂਦਾ। ਇਹ ਡੋਲਣ ਤੋਂ ਪਰਮਾਤਮਾ ਬਚਾਉਂਦਾ, ਬੰਦੇ ਦੀ ਕੋਈ ਸ਼ਕਤੀ ਨਹੀਂ। ਮੈਂ ਨਹੀਂ ਮੰਨਦਾ ਕਿ ਬੰਦੇ ਦੀ ਸ਼ਕਤੀ ਹੈ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਆਪਣੇ ਕੋਲ ਕੀ ਤਾਕਤ ਹੈ? ਗੁਰੂ ਕੋਲੇ ਤਾਕਤ ਹੈ।
ਇਸ ਕਰਕੇ ਸਭ ਕੁਝ ਗੁਰੂ ਦੇ ਹੱਥ 'ਚ ਹੈ। ਗੁਰੂ ਕਿਰਪਾ ਕਰੂ, ਪੰਥ ਕਦੇ ਕਮਜ਼ੋਰ ਨਹੀਂ ਹੋ ਸਕਦਾ। ਪੰਥ ਤਾਂ ਉਸ ਵੇਲੇ ਨਹੀਂ ਕਮਜ਼ੋਰ ਹੋਇਆ ਜਦੋਂ ਕੱਲਾ ਬੋਤਾ ਸੋ ਡਾਂਗ ਲੈ ਕੇ ਖੜ ਗਿਆ ਸੀ। ਕਹਿੰਦੇ ਹੈ ਨਹੀਂ, ਭਾਲ ਦਿਓ ਸਿੱਖ। ਜ਼ਕਰੀਆ ਖਾਂ ਕਹਿੰਦਾ ਦਸ ਰੁਪਈਏ ਮੁੱਲ ਆ, ਦਸ ਰੁਪਈਏ ਤੋਂ ਉਹਦਾ ਅੱਜ ਦੇ ਇੱਕ ਲੱਖ ਵਰਗੇ ਸੀ। ਤੇ ਡਾਂਗ ਲੈ ਕੇ ਖੜ ਕੇ ਕਹਿੰਦੇ ਕੋਈ ਨਹੀਂ, ਹਲ ਵਾਹ ਕੇ ਖੜ ਗਿਆ, ਆ ਜਾਓ, ਆ ਬੋਤਾ ਸੋ ਖੜਾ, ਤੁਸੀਂ ਕਹਿੰਦੇ ਸਿੱਖੀ ਹੈ ਨਹੀਂ। ਇਸ ਕਰਕੇ ਵੀਰੋ ਸਿੱਖੀ ਨੂੰ ਕੋਈ ਇਹ ਗੁਰੂ ਦੀ ਹੈ ਸਿੱਖੀ, ਨਾ ਤੁਹਾਡੀ ਨਾ ਮੇਰੀ, ਆਪਾਂ ਤਾਂ ਬੜੇ ਨਿਮਾਣੇ ਜਿਹੇ ਆਦਮੀ ਆ ਸਾਰੇ। ਸੋ ਗੁਰੂ ਕਿਰਪਾ ਕਰੇ। ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਆਓ, ਜਿਹੜਾ ਸੱਚ ਹੈ ਇਹ ਜੇ ਗੁਰੂਆਂ ਵੇਲੇ ਬਾਈ ਮੰਜਿਆਂ ਡਹਿ ਕੇ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਤਾਂ ਆਪ ਪ੍ਰਮਾਤਮਾ ਦੀ ਸਰੂਪ ਸਨ। ਤੇ ਅੱਜ ਆਪਾਂ ਕੌਣ, ਅੱਜ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ, ਤੇ ਆਪਾਂ ਨੂੰ ਲੁਕਾਉਣ ਵਾਸਤੇ ਹਜ਼ਾਰ ਝੂਠ ਵੱਜਦਾ ਰੋਜ਼, ਹਜ਼ਾਰ ਗਾਲ ਨਿਕਲਦੀ ਹੈ ਰੋਜ਼। ਹੁਣ ਕੱਲ੍ਹ ਬੋਲਿਆ ਉਹ ਜਿਹੜਾ ਸਹੀ ਬੰਦੀ ਸਿੱਖ ਹੈ ਗੁਰਦੀਪ ਸਿੰਘ ਖੇੜਾ, ਹੁਣ ਸੁਣ ਲਓ, ਉਹਨੇ ਤਾਂ ਪੈਂਤੀ ਸਾਲ ਕੱਟੇ ਨੇ, ਕੀ ਕਹੋਗੇ ਉਹਨੂੰ? ਉਹਨੇ ਆ ਕੇ ਜਿਹੜਾ ਸਟੇਜ ਤੇ ਬੋਲਿਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੋਲਿਆ, ਤੇ ਫਿਰ ਉਹ ਕੱਲਾ ਕੱਲਾ ਅੱਖਰ ਉਹਦਾ ਪੜ੍ਹ ਲਓ ਕੀ ਕਿਹਾ ਉਹਨੇ, ਮੈਂ ਨਹੀਂ ਉਧਰ ਆਉਂਦਾ, ਟਾਈਮ ਹੋ ਜੂ। ਇਸ ਕਰਕੇ ਵੀਰੋ ਮੇਰੀ ਤੁਹਾਨੂੰ ਬੇਨਤੀ ਹੈ, ਗੁਰੂ ਕਿਰਪਾ ਕਰੇਗਾ, ਆਪਾਂ ਤਕੜੇ ਹੋ ਕੇ ਪਹਿਰਾ ਦੇਣਾ, ਜਿਸ ਦੇ ਵਾਸਤੇ ਸੰਤ ਜੀ ਜਿਨ੍ਹਾਂ ਦੀ ਸ਼ਹਾਦਤ ਅੱਜ ਆਏ ਆ ਆਪਣੀ ਜ਼ਿੰਦਗੀ ਵਾਰ ਗਏ ਨੇ। ਮੈਨੂੰ ਪਤਾ ਕਿ ਸੰਤ ਜੀ ਤੋਂ ਪਹਿਲਾਂ ਮੈਂ ਤੇ ਬਰਨਾਲਾ ਸਾਹਿਬ ਦੋਨੇ, ਤੁੜ ਸਾਹਿਬ ਉੱਥੇ ਸੀ ਜਦੋਂ ਐਮਰਜੈਂਸੀ ਸੀ, ਮੈਂ ਉਸ ਵੇਲੇ ਐਮ ਐਲ ਏ ਸੀ, ਤੇ ਅਸੀਂ ਦੋਨੋਂ ਸੀ ਉੱਥੇ, ਤੇ ਸਾਨੂੰ ਪੰਜ ਬੰਦੇ ਭੇਜਣ ਨੂੰ ਬੜਾ ਟਾਈਮ ਲੱਗਦਾ, ਮਿਲਦੇ ਨਾ, ਉਹ ਛੱਡ ਦਿੰਦੇ, ਇੱਕ ਇੱਕ ਰਹਿੰਦਾ, ਬਾਕੀ ਆ ਜਾਂਦੇ ਅਗਲੇ ਦਿਨ ਫੇਰ ਭੇਜਦੇ। ਫਿਰ ਸੰਤ ਜੀ ਜਦੋਂ ਆਏ, ਮੈਨੂੰ ਕਿਹਾ ਜਾ ਬਲਵਿੰਦਰ ਹੁਣ ਤੂੰ ਪਹਿਲਾ ਜਥਾ ਲੈ ਕੇ ਤੂੰ ਫੀਲਡ 'ਚੋਂ ਜਾ। ਫਿਰ ਮੈਂ ਮਾਨਸਾ ਤੋਂ ਪਹਿਲੇ ਜਥੇ ਨਾਲ ਇੱਕ ਸੌ ਅੱਸੀ ਬੰਦਿਆਂ ਨਾਲ ਗ੍ਰਿਫਤਾਰੀ ਦਿੱਤੀ, ਪਰ ਬੰਦੇ ਪੰਜ ਹੀ ਮੇਰੇ ਨਾਲ ਰੱਖੇ। ਇਸ ਕਰਕੇ ਸੰਤ ਜੀ ਦੇ ਆਏ ਤੋਂ ਫਿਰ ਬੜਾ ਮੋਰਚਾ ਚੜ੍ਹਦੀ ਕਲਾ 'ਚ ਗਿਆ। ਤੇ ਉਸ ਤੋਂ ਬਾਅਦ ਕਿਹਾ ਜੈ ਪ੍ਰਕਾਸ਼ ਨਾਰਾਇਣ ਨੇ ਕਿ ਆਹ ਜਿਹੜੀ ਆਜ਼ਾਦੀ ਹੈ ਇਹਦਾ ਸਿਹਰਾ ਅਕਾਲੀ ਦਲ ਦੇ ਸਿਰ ਹੈ, ਸੰਤ ਲੌਂਗੋਵਾਲ ਜੀ ਦੇ ਤੇ ਪ੍ਰਕਾਸ਼ ਸਿੰਘ ਬਾਦਲ ਦੇ ਸਿਰ ਹੈ, ਜਿਨ੍ਹਾਂ ਨੇ ਮੋਰਚਾ ਲਾ ਕੇ ਦੇਸ਼ ਕੁਰਬਾਨੀਆਂ ਕੀਤੀਆਂ, ਬਾਕੀ ਤਾਂ ਘਰਾਂ 'ਚ ਬਹਿ ਗਏ ਸੀ। ਮੈਨੂੰ ਪਤਾ ਹੈ ਜਿਹੜੀ ਜੇਲ੍ਹ 'ਚ ਅਸੀਂ ਸੀ ਉੱਥੇ ਬ- ਬਲਵੰਤ ਸਿੰਘ ਸੀ, ਜਗਦੱਤ ਸ਼ਰਮਾ ਸੀ, ਤੇ ਜਗਦੱਤ ਸ਼ਰਮਾ ਕਹਿੰਦਾ ਮੈਂ ਤਾਂ ਤਾਂ ਬੈਠਾ ਵੀ ਇਹ ਮੋਰਚਾ ਸਾਡੇ ਪਿੱਛੇ ਸਾਰੇ ਹੀ ਵਗ ਗਏ, ਮੈਂ ਇਕੱਲਾ ਬੈਠਾ, ਜ਼ਮਾਨਤਾਂ ਕਰਾ ਕੇ ਨਾ ਤੁਸੀਂ ਤਕੜੇ ਹੋ, ਸਾਡੇ ਪਿੱਛੇ ਮੋਰਚਾ, ਤੁਹਾਨੂੰ ਫੜਿਆ ਨਹੀਂ ਤੇ ਤੁਸੀਂ ਜੇਲ੍ਹਾਂ 'ਚ ਬੈਠੇ ਹੋ। ਤੇ ਬਲਵੰਤ ਸਿੰਘ ਮੈਨੂੰ ਕਹਿੰਦਾ ਭੁੰਦ ਸਾਹਿਬ ਤੁਸੀਂ ਤਾਂ ਜੱਟ ਹੋ, ਤੁਹਾਨੂੰ ਤਾਂ ਫਰਕ ਨਹੀਂ ਪੈਂਦਾ, ਚਾਰ ਪੰਜ ਦਾਣੇ ਘੱਟ ਵੱਧ, ਮੇਰਾ ਤਾਂ ਬਿਜ਼ਨਸ ਫੇਲ ਹੁੰਦਾ ਯਾਰ, ਕੋਈ ਕਰੋ ਹੀਲਾ। ਮੈਂ ਕਿਹਾ ਜੀ ਹੁਣ ਤਾਂ ਰੱਬ ਨੂੰ ਹੀ ਪਤਾ ਹੈ। ਲੇਕਿਨ ਗੁਰੂ ਨੇ ਕਿਰਪਾ ਕੀਤੀ, ਜਿੱਤ ਹੋਈ, ਸਾਰੇ ਸੰਸਾਰ 'ਚ ਤੁਹਾਡੀ ਜਿੱਤ ਹੋਈ, ਦੂਜੀ ਆਜ਼ਾਦੀ ਦੇ ਤੁਸੀਂ ਝੰਡਾ ਬਰਦਾਰ ਬਣੇ। ਅੱਜ ਵੀ ਗੁਰੂ ਕਿਰਪਾ ਕਰੇਗਾ, ਅਖੀਰ ਜਿੱਤ ਪੰਥ ਦੀ ਹੋਏਗੀ, ਗੁਰੂ ਦਾ ਸਿਰ ਤੇ ਹੱਥ ਹੈ। ਇਸ ਕਰਕੇ ਤੁਹਾਡੇ ਵਾਸਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਮਿਹਨਤ ਕੀਤੀ ਹੈ, ਸ਼ਾਬਾਸ਼ ਏ। ਤੇ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਤੇ ਸੰਤਾਂ ਦੇ ਚਰਨਾਂ 'ਚ ਫੇਰ ਅਸ਼ੀਰਵਾਦ ਉਹਨਾਂ ਦੀ ਹੋਵੇ ਸਾਰੇ ਪੰਥ ਨੂੰ ਜਿਨ੍ਹਾਂ ਨੇ ਕੁਰਬਾਨੀ ਕੀਤੀ ਹੈ, ਸ਼ਹੀਦ ਨੇ, ਤੇ ਉਹਨਾਂ ਨੂੰ ਨਮਸਕਾਰ ਕਰਕੇ ਸ਼ਰਧਾ ਭੇਟ ਕਰਕੇ ਸਾਰੀ ਸੰਗਤ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।